JALALABAD ਦੇ ਥਾਣਾ ਵੈਰੋਕਾ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ। ਪਿੰਡ ਪਾਲੀਵਾਲਾ ਦੇ ਨਜ਼ਦੀਕ ਲੰਘਦੀ ਚੰਦਭਾਣ ਡਰੇਨ ਤੋਂ ਨਜਾਇਜ਼ ਮਾਈਨਿੰਗ ਕਰਕੇ ਜਾ ਰਹੇ ਟਰੈਕਟਰ ਟਰਾਲੀ ਨੂੰ ਕੀਤਾ ਕਾਬੂ, ਮਾਮਲਾ ਦਰਜ। ਜਾਣਕਾਰੀ ਮੁਤਾਬਕ ਅੱਜ ਬੁੱਧ ਜਲਾਲਾਬਾਦ ਹਲਕੇ ਦੇ ਪਿੰਡ ਪਾਲੀਵਾਲਾ ਦੇ ਨਜ਼ਦੀਕ ਚੰਦਭਾਣ ਡਰੇਨ ਤੋਂ ਨਜਾਇਜ਼ ਮਾਈਨਿੰਗ ਕਰ ਜਾ ਰਹੇ ਇੱਕ ਨੀਲੇ ਰੰਗ ਦੇ ਸੋਨਾਲੀਕਾ ਟਰੈਕਟਰ ਟਰਾਲੀ ਨੂੰ ਥਾਣਾ ਵੈਰੋਕਾ ਪੁਲਿਸ ਨੇ ਕਾਬੂ ਕੀਤਾ ਹੈ। ਦੱਸ ਦਈਏ ਕਿ ਇਹ ਕਾਰਵਾਈ ਉਸ ਸਮੇਂ ਹੋਈ ਜਦ ਥਾਣਾ ਵੈਰੋਕਾ ਪੁਲਿਸ ਨੂੰ ਜਾਣਕਾਰੀ ਮਿਲੀ ਕਿ ਚੰਦਭਾਣ ਡਰੇਨ ਤੋਂ ਕੁਝ ਲੋਕ ਨਜਾਇਜ਼ ਰੇਤ ਦੀ ਮਾਈਨਿੰਗ ਕਰ ਰਹੇ ਨੇ, ਤਾਂ ਇਸ ਤੋਂ ਬਾਅਦ ਥਾਣਾ ਵੈਰੋਕਾ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਸ ਜਗ੍ਹਾ ਤੇ ਪਹੁੰਚ ਟਰੈਕਟਰ ਟਰਾਲੀ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਇਸ ਦੌਰਾਨ ਟਰੈਕਟਰ ਟਰਾਲੀ ਚਲਾਉਣ ਵਾਲਾ ਸ਼ਖਸ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਦੇ ਵੱਲੋਂ ਟਰੈਕਟਰ ਟਰਾਲੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਮਾਈਨਿੰਗ ਐਕਟ ਦੇ ਤਹਿਤ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਵੈਰੋਕਾ ਦੇ ਐਸਐਚਓ ਗੁਰਜੰਟ ਸਿੰਘ ਨੇ ਦੱਸਿਆ ਕਿ ਕਿਸੇ ਤਰ੍ਹਾਂ ਦੀ ਵੀ ਨਜਾਇਜ਼ ਮਾਈਨਿੰਗ ਉਹਨਾਂ ਦੇ ਇਲਾਕੇ ਦੇ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਏਗੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਰਾਤ ਸਮੇਂ ਨਜਾਇਜ਼ ਮਾਈਨਿੰਗ ਦੇ ਨਾਲ ਨਜਿੱਠਣ ਦੇ ਲਈ ਉਚੇਚੇ ਤੌਰ ਤੇ ਟੀਮ ਦਾ ਗਠਨ ਕੀਤਾ ਗਿਆ, ਜੋ ਰਾਤ ਦੇ ਸਮੇਂ ਸੇਮ ਨਾਲਿਆਂ ਤੇ ਨਿਗਰਾਨੀ ਰੱਖਦੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਨਜਾਇਜ਼ ਮਾਈਨਿੰਗ ਕਰਦਾ ਕਾਬੂ ਆ ਗਿਆ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਥਾਣਾ ਵੈਰੋਕੇ ਤੋਂ ਏਐਸਆਈ ਸਤਪਾਲ ਸਿੰਘ ਸਮੇਤ ਸਾਥੀਆਂ ਦੇ ਗਸ਼ਤ 'ਤੇ ਸੀ ਤੇ ਇਹਨੂੰ ਪਿੰਡ ਕਾਠਗੜ੍ਹ ਤੇ ਮੁਖਬਰੀ ਮਿਲੀ ਕਿ ਸਤਨਾਮ ਸਿੰਘ ਪੁੱਤਰ ਬਲਵੰਤ ਸਿੰਘ ਪਾਲੀ ਵਾਲਾ, ਜੋ ਆਪਣੇ ਟਰੈਕਟਰ ਸੋਨਾਲਿਕਾ ਤੇ ਚੰਦਭਾਣ ਡਰੇਨ ਜੋ ਪਾਲੀ ਵਾਲਾ ਕੋਲ ਲੰਘਦੀ ਆ, ਉਹਦੇ ਵਿੱਚੋਂ ਸੇਮ ਨਾਲੀ ਵਿੱਚੋਂ ਨਜਾਇਜ਼ ਮਾਈਨਿੰਗ ਕਰਕੇ ਟਰਾਲੀ ਲੈ ਕੇ ਆ ਰਿਹਾ ਤੇ ਇਹ ਕਾਬੂ ਆ ਸਕਦਾ। ਇਹਨੂੰ ਪਾਲੀ ਵਾਲੇ ਕੋਲ ਸਮੇਤ ਟਰੈਕਟਰ ਦੇ ਸਮੇਤ ਟਰਾਲੀ ਭਰੀ ਹੋਈ ਰੇਤਾ ਦੀ ਕਾਬੂ ਕੀਤੀ ਹੈ ਤੇ ਇਸ ਤੇ FIR ਦਰਜ ਕੀਤੀ ਗਈ ਹੈ ਤੇ ਇਹਨੂੰ ਟਰਾਲੀ ਟਰੈਕਟਰ ਨੂੰ ਕਬਜ਼ੇ ਵਿੱਚ ਲਿਆ ਗਿਆ।
ਇਹ ਸਰ ਕਿਹੜਾ ਟਰੈਕਟਰ ਸੀ ਤੇ ਕਿੰਨੀ ਰੇਤ ਸੀ ਇਹਦੇ ਤੇ?
ਇਹ ਸੀਗੀ ਰੇਤ, ਟਰੈਕਟਰ ਟਰਾਲੀ ਫੁੱਲ ਭਰੀ ਹੋਈ ਸੀ ਉੱਪਰ ਤੱਕ ਤੇ ਇਹਨੂੰ ਕਬਜ਼ੇ 'ਚ ਲੈ ਲਿਆ ਤੇ ਤਫਤੀਸ਼ ਜਾਰੀ ਹੈ ਵੀ ਕਿਵੇਂ ਇਹ ਭਰਦਾ ਹੈ, ਕੀ ਕਰਦਾ ਹੈ।
ਜੀ।
ਕਾਨੂੰਨੀ ਕਾਰਵਾਈ ਕਰਤੀ ਹੈ। ਮੌਕੇ ਤੋਂ ਦੌੜ ਗਿਆ ਟਰੈਕਟਰ ਛੱਡ ਕੇ, ਜਦੋਂ ਪੁਲਿਸ ਦੀ ਗੱਡੀ ਵੇਖੀ, ਹਨੇਰਾ ਸੀਗਾ ਤੇ ਇਹਨੇ ਵੇਖਿਆ ਪੁਲਿਸ ਦੀ ਗੱਡੀ ਹੈ ਤੇ ਭੱਜ ਗਿਆ ਫਾਇਦਾ ਉਠਾ ਕੇ।
ਇਹ ਕਿੰਨੇ ਲੋਕ ਸੀਗੇ ਜੀ ਟਰੈਕਟਰ ਤੇ?
ਇਹ ਟਰੈਕਟਰ ਤੇ ਇਕੱਲਾ ਹੀ ਸੀਗਾ ਤੇ ਉੱਥੇ ਜੋ ਕਿਵੇਂ ਕੱਢਦਾ ਉਹਦੇ ਬਾਰੇ ਤਫਤੀਸ਼ ਜਾਰੀ ਹੈ ਵੀ ਇਹ ਕਿਵੇਂ ਕੱਢਦੇ ਆ।
ਜੀ।
ਇਹਨੂੰ ਫੜ ਲਿਆ ਜਾਏਗਾ।
ਜੀ, thank.